ਠੀਕ ਹੈ ਜੀ, ਗਾਰੰਟੀ ਹੋਊ ਨੀਰੇ ਦੀ ਆਪਣੀ ਬਾਈ?
ਵੀਰੇ ਇੱਕ ਇੱਕ ਪਰਸੈਂਟ ਵੀ ਤੁਹਾਨੂੰ ਮਿੱਟੀ ਮਿਲ ਗਈ, ਆਪਣੀ ਗਾਰੰਟੀ।
ਠੀਕ ਆ।
ਹਾਂਜੀ।
ਇੱਥੇ ਬਾਈ ਤੁਹਾਨੂੰ ਸੌ ਪਰਸੈਂਟ ਗਾਰੰਟੀ ਵਾਲਾ
ਤੁਸੀਂ ਆ ਕੇ ਖੁਦ ਗੱਡੀ ਸਾਹਮਣੇ ਤੁਹਾਡੇ ਖੜੀ ਹੋਊ, ਭਰਾ ਕੇ ਲੈ ਕੇ ਜਾਓ, ਠੀਕ ਆ? ਨਾਲ ਦੇ ਨਾਲ ਗੱਡੀ ਭਰਦੀ, ਇੱਥੇ ਕੋਈ ਅਦਲਾ ਬਦਲੀ ਵਾਲਾ ਕੋਈ ਮੈਟਰ ਨਹੀਂ ਹੈ।
ਹਾਂਜੀ ਬਾਈ ਜੀ, ਸਾਰੇ ਵੀਰੋ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਠੀਕ ਠਾਕ ਹਾਂ। ਦੋਸਤੋ, ਜਿਹੜੇ ਮੇਰੇ ਵੀਰ ਨਾ ਬੱਕਰੀਆਂ ਦੇ ਵਾਸਤੇ ਵਧੀਆ ਚੰਗਾ ਤੇ ਸਾਫ਼ ਨੀਰਾ ਲੱਭ ਰਹੇ ਨੇ, ਤਾਂ ਬਾਈ ਗੱਡੀ ਦੇਖ ਸਕਦੇ ਹੋਗੇ, ਖਾਲੀ ਹੋ ਰਹੀ ਹੈ ਗੱਡੀ। ਸਿੱਧਾ ਰਾਜਸਥਾਨ ਤੋਂ ਆਉਂਦਾ ਬਾਈ ਬਿਰਿਆਨੀ ਨੀਰਾ, ਹਨਾ?
ਹਾਂਜੀ, ਬਿਰਿਆਨੀ।
ਤੇ ਗੱਲਬਾਤ ਕਰਦਾ ਸੋਨੂ ਬਾਈ ਆ, ਤੇ ਸੋਨੂ ਬਾਈ ਨੇ ਕਰ ਲਿਆ ਬਾਈ ਨੀਰੇ ਦਾ ਕੰਮ। ਕੀ ਹਾਲ ਹੈ ਸੋਨੂ ਬਾਈ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਹੈ ਜੀ, ਵਧਾਈਆਂ ਪਹਿਲਾਂ ਤੁਹਾਨੂੰ ਨਾ ਬਾਈ ਜੀ।
ਧੰਨਵਾਦ ਤੁਹਾਨੂੰ ਵੀਰ ਜੀ।
ਲੈ ਵੀ ਟਾਲ ਜਿਹੜੀ ਲੱਗ ਚੁੱਕੀ ਹੈਗੀ, ਕਿੱਥੇ ਲੱਗੀ ਆ ਟਾਲ ਬਈ ਇਹ ਦੱਸੋ?
ਇਹ ਵੀਰੇ ਮਲੇਰਕੋਟਲਾ ਦੇ ਪਿੰਡ ਫੈਜ਼ਗੜ੍ਹ ਦੇ ਵਿੱਚ ਲੱਗੀ ਹੈ।
ਫੈਜ਼ਗੜ੍ਹ ਦੇ ਵਿੱਚ ਹੈ, ਠੀਕ ਹੈ ਜੀ।
ਨਜ਼ਦੀਕ ਲੱਸਾਵਦੀ ਪੈਂਦਾ, ਨਜ਼ਦੀਕ ਪਸੌੜ ਪੈਂਦਾ, ਨਜ਼ਦੀਕ ਬੱਬਣਪੁਰ ਪੈਂਦਾ।
ਠੀਕ ਹੈ ਜੀ।
ਹਾਂਜੀ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿਹੜਾ ਕਿਹੜਾ ਨੀਰਾ ਹੋਇਆ
ਤੁਸੀਂ ਅਗਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਫੋਨ ਕਰ ਸਕਦੇ। ਇਸ ਟਾਈਮ ਵੀਰੇ ਸਿਰਫ ਗੁਆਰੀ ਦਾ, ਕਿਉਂਕਿ ਜਿਹੜਾ ਹੁਣ ਸੀਜ਼ਨ ਚੱਲ ਰਿਹਾ ਉਹ ਸਿਰਫ ਗੁਆਰੀ ਦਾ ਚੱਲੂ। ਆਪਣੇ ਕੋਲੇ ਆੜ ਨੀਰੇ ਹੁੰਦੇ ਨੇ, ਮੂੰਗੀ ਦਾ ਵੀ ਹੁੰਦਾ, ਮੂੰਗਫਲੀ ਦਾ ਹੁੰਦਾ, ਬਟ ਇਸ ਟਾਈਮ ਜਿਹੜਾ ਗੁਆਰੀ ਦਾ ਚੱਲ ਰਿਹਾ।
ਲੈ ਵੀ ਗੁਆਰੀ
ਕਿਉਂਕਿ ਸਰਦੀ ਦੇ ਵਿੱਚ ਬੱਕਰੀਆਂ ਨੂੰ ਸਭ ਤੋਂ ਜ਼ਿਆਦਾ ਖਾਜਾ ਖਾਣ ਵਾਲਾ ਇਹੀ ਆ।
ਇਹੀ ਆ।
ਹਾਂ, ਸਭ ਤੋਂ ਜ਼ਿਆਦਾ ਇਹੀ ਖਾਂਦੀ ਆ।
ਠੀਕ ਹੈ ਜੀ, ਗਾਰੰਟੀ ਹੋਊ ਨੀਰੇ ਦੀ ਆਪਣੀ ਬਾਈ?
ਵੀਰੇ ਇੱਕ ਇੱਕ ਪਰਸੈਂਟ ਵੀ ਤੁਹਾਨੂੰ ਮਿੱਟੀ ਮਿਲ ਗਈ, ਆਪਣੀ ਗਾਰੰਟੀ।
ਠੀਕ ਆ।
ਹਾਂਜੀ।
ਲੈ ਵੀ ਮਿੱਟੀ ਬਾਈ ਕਹਿੰਦਾ, ਕਿਉਂਕਿ ਬਾਈ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਵੀ ਨੀਰੇ 'ਚ ਮਿੱਟੀ ਹੁੰਦੀ ਆ, ਹਨਾ?
ਤੁਸੀਂ ਘਰ ਆ ਕੇ ਚੈੱਕ ਕਰਕੇ ਜਾਓ ਨੀਰੇ ਨੂੰ। ਹਾਂਜੀ ਹਾਂਜੀ ਹਾਂਜੀ, ਇਹੀ ਚੀਜ਼ਾਂ ਦੀ ਬਹੁਤ ਪ੍ਰੋਬਲਮ ਆਉਂਦੀ ਆ ਵੀਰੇ।
ਤੇ ਇੱਥੇ ਬਾਈ ਤੁਹਾਨੂੰ ਸੌ ਪਰਸੈਂਟ ਗਾਰੰਟੀ ਵਾਲਾ
ਤੁਸੀਂ ਆ ਕੇ ਖੁਦ ਗੱਡੀ ਸਾਹਮਣੇ ਤੁਹਾਡੇ ਖੜੀ ਹੋਊ, ਭਰਾ ਕੇ ਲੈ ਕੇ ਜਾਓ, ਠੀਕ ਆ? ਨਾਲ ਦੇ ਨਾਲ ਗੱਡੀ ਭਰਦੀ, ਇੱਥੇ ਕੋਈ ਅਦਲਾ ਬਦਲੀ ਵਾਲਾ ਕੋਈ ਮੈਟਰ ਨਹੀਂ ਹੈ।
ਫਲੀ ਵਾਲਾ ਨੀਰਾ ਚੈੱਕ ਕਰੋ ਜੀ, ਸਾਰੀਆਂ ਫਲੀਆਂ ਫਲੀਆਂ ਨੇ ਬਾਈ, ਹਨਾ?
ਦੇਖ ਸਕਦੇ ਜੀ।
ਤੇ ਮਿੱਟੀ ਦੀ ਜੇ ਆਪਾਂ ਗੱਲਬਾਤ ਕਰੀਏ, ਕਿਤੋਂ ਮਰਜ਼ੀ ਭਰ
ਇਹ ਨਹੀਂ ਹੈਗਾ ਵੀ ਇਕੱਲੇ ਇੱਥੋਂ ਭਰਿਆਗਾ, ਜਿੱਥੋਂ ਮਰਜ਼ੀ ਭਰ ਲਓ ਵੀਰੇ, ਜਿੱਥੋਂ ਮਰਜ਼ੀ ਲੈ, ਜਿੱਥੋਂ ਮਰਜ਼ੀ ਆ ਭਰ ਲਓ।
ਉਧਰ ਪਾਸੇ ਚੱਲਦੇ ਆ ਬਾਈ, ਦਿਖਾ ਦਈਏ ਵੀ ਬਾਈ ਗਾਰੰਟੀ ਹੋਊਗੀ।
ਜਿੱਥੋਂ ਮਰਜ਼ੀ ਵੀਰੇ, ਜਿੱਥੋਂ ਮਰਜ਼ੀ ਭਰ ਲਓ,
ਸੋਨੂ ਬਾਈ ਕਹਿੰਦਾ ਵੀ ਮੇਰੀ ਗਾਰੰਟੀ ਹੈਗੀ, ਇੱਥੇ ਡੇਗ ਜਿਓ ਮਿੱਟੀ ਨਿਕਲ ਗਈ।
ਇੱਥੇ ਇੱਥੇ ਵੀਰੇ। ਹਾਂ, ਤੁਸੀਂ ਆ ਕੇ ਖੁਦ ਗੱਡੀ ਲਵੇ ਆਓ, ਤੁਹਾਡੇ ਸਾਹਮਣੇ ਗੱਡੀ ਲੈਂਦੀ ਹੋਊ, ਤੁਸੀਂ ਗੱਡੀ ਭਰੋ, ਤੁਹਾਡੇ ਸਾਹਮਣੇ ਬਣੀ ਦੇਖ ਸਕਦੇ ਹੋ।
ਲੈ ਮਿੱਤਰੋ।
ਹਾਂ, ਬਾਕੀ ਤੁਹਾਨੂੰ ਪਤਾ ਹੀ ਆ ਟਰਾਂਸਪੋਰਟ ਦਾ ਆਪਣਾ ਸਿਸਟਮ ਪਹਿਲੇ ਦਿਨ ਤੋਂ ਹੀ, ਬੱਕਰੀਆਂ ਦਾ ਵੀ, ਇਹਨਾਂ ਵਿੱਚ ਵੀ ਟਰਾਂਸਪੋਰਟ ਆਪਣੇ ਲਵੇ ਹਰ ਚੀਜ਼ ਲਈ ਅਵੇਲੇਬਲ ਖੜੀ ਆ ਵੀਰੇ, ਠੀਕ ਆ ਨਾ? ਪੰਜਾਬ ਦੇ ਵਿੱਚ, ਹਰਿਆਣਾ ਚ, ਹਿਮਾਚਲ ਚ, ਜੰਮੂ ਚ ਵੀ ਮਾਲ ਭੇਜਦਾ, ਜੰਮੂ ਚ ਵੀ ਮਾਲ ਗਿਆ ਵੀਰੇ। ਇਸ ਟਾਈਮ ਅੰਮ੍ਰਿਤਸਰ ਗੱਡੀ ਜਾ ਰਹੀ ਹੈ।
ਇਹ ਵੀ ਅੰਮ੍ਰਿਤਸਰ ਗੱਡੀ ਜਾ ਰਹੀ ਆ, ਤੁਸੀਂ ਦੇਖ ਸਕਦੇ ਹੋ, ਇੱਥੋਂ ਲਗਭਗ ਦੋ ਸੌ ਕਿਲੋਮੀਟਰ ਹੈਗਾ।
ਫਿਰ ਇਹ ਤੋਂ ਬਾਅਦ ਜਾਣਾ ਨੇ ਗੱਡੀ ਨੇ ਕਾਂਗੜੇ।
ਕ- ਕਾਂਗੜੇ।
ਹਾਂਜੀ।
ਅੱਛਾ।
ਹਾਂਜੀ ਹਾਂਜੀ।
ਲੈ ਵੀਰ, ਇਹ ਉਧਰ ਰਹਿ ਗਿਆ ਨਾ ਉਹਦੇ ਵਿੱਚ?
ਹਾਂ, ਹਿਮਾਚਲ ਦੇ ਵਿੱਚ।
ਹਿਮਾਚਲ ਦੇ ਵਿੱਚ।
ਵੀਰੇ ਆਪਾਂ ਸਾਰੇ ਕਿਤੇ ਸਪਲਾਈ ਕਰਦੇ ਆ, ਕਿਸੇ ਵੀ ਜਗ੍ਹਾ ਤੇ ਚਾਹੀਦਾ ਤੁਹਾਨੂੰ ਫੋਨ ਕਰੋ ਸਾਨੂੰ, ਆਪਾਂ ਬੈਠੇ ਆ ਵੀਰੇ।
ਹੂੰ
ਸਿਰਫ ਤੁਸੀਂ ਨੇ ਮਾਲ ਦੇਖ ਕੇ ਜਾਣਾ, ਜੇ ਨਹੀਂ ਵੀ ਦੇਖ ਕੇ ਜਾਣਾ, ਤੁਸੀਂ ਯਕੀਨ ਕਰਦੇ ਹੋ ਤਾਂ ਸਾਡੀ ਵੀਡੀਓ ਤੇ ਯਕੀਨ ਕਰੋ, ਠੀਕ ਆ? ਮਾਲ ਤੁਹਾਡੇ ਸਾਹਮਣੇ ਆ, ਠੀਕ ਆ? ਟੌਪ ਕੁਆਲਿਟੀ ਦਾ ਮਾਲ, ਇਹੀ ਮਾਲ ਆਊਗਾ, ਕੋਈ ਅਦਲਾ ਬਦਲੀ ਵਾਲਾ ਮਾਲ ਨਹੀਂ ਆਊਗਾ।
ਠੀਕ ਆ।
ਇੱਕ ਤਰ੍ਹਾਂ ਦਾ ਹੀ ਮਾਲ ਆਊਗਾ ਸਾਰਾ।
ਬਾਕੀ ਬਾਈ ਇੱਕ ਵਾਰ ਆ ਕੇ ਮਿਲ ਕੇ ਨੀਰਾ ਦੇਖ ਕੇ ਗੱਡੀ ਭਰ ਕੇ ਫੇਰ ਲੈ ਕੇ ਜਾਓ ਜੇ ਤੁਹਾਨੂੰ ਯਕੀਨ ਨਹੀਂ ਆਉਂਦਾ, ਠੀਕ ਹੈ ਜੀ?
ਹਾਂਜੀ ਹਾਂਜੀ। ਬਾਕੀ ਇਹ ਨਹੀਂ ਹੈਗਾ ਕਿ ਵੀ ਕਿਸੇ ਨੂੰ ਦੋ ਕੁਆਂਟਲ ਹੀ ਮਿਲਣਾ ਮਿੱਤਰੋ, ਕੁਆਂਟਲ ਤੋਂ ਲੈ ਕੇ ਦੋ ਸੌ ਹਜ਼ਾਰ ਕੁਆਂਟਲ ਤੱਕ ਜਿੰਨਾ ਮਰਜ਼ੀ ਮਾਲ ਲੈ ਕੇ ਜਾ ਸਕਦੇ ਹੋ, ਕੋਈ ਦਿੱਕਤ ਨਹੀਂ ਵੀ ਕੁਆਂਟਲ ਮਿਲਣਾ, ਹਰ ਚੀਜ਼ ਮਿਲੂ ਜੀ।
ਜਿੰਨਾ ਮਰਜ਼ੀ ਹੈ, ਠੀਕ ਆ।
ਕੁਆਂਟਲ ਵੀ, ਦੋ ਕੁਆਂਟਲ ਵੀ, ਪੰਜ ਕੁਆਂਟਲ ਵੀ, ਜਿੰਨਾ ਮਰਜ਼ੀ ਲੈ ਜਾਓ ਵੀਰੇ।
ਲੈ ਵੀ ਨੀਰਾ ਤੁਹਾਡੇ ਸਿੱਧਾ ਘਰੇ ਆਊਗਾ, ਇੱਕ ਵਾਰ ਸਕਰੀਨ ਤੇ ਨੰਬਰ ਦੇਤਾ।
Guaari Da Nira ਆਊਗਾ, ਲੈ ਕੁਆਲਿਟੀ ਦੇਖੋ ਵੀਰੇ ਨੀਰੇ।
ਕੁਆਲਿਟੀ ਦੇਖੋ ਨੀਰੇ।
ਮਿੱਟੀ ਵਾਲਾ ਦਾ ਮੈਟਰ ਹੀ ਨਹੀਂ ਬਣਦਾ ਲੈ।
ਮਿੱਟੀ ਦੇਖ ਸਕਦੇ ਹੋ, ਬਿਲਕੁਲ ਵੀ ਮਿੱਟੀ ਨਹੀਂ ਹੋਊਗੀ।
ਮਿੱਟੀ ਵਾਲਾ ਦਾ ਮੈਟਰ ਹੀ ਨਹੀਂ ਬਣਦਾ ਲੈ।
ਸਹੀ ਗੱਲ ਹੈ ਜੀ।
ਲੈ।
ਲੈ ਵੀ ਇੰਨਾ ਸਾਫ਼ ਨੀਰਾ ਬਾਈ ਤੁਹਾਨੂੰ ਕਿਤੇ ਮਿਲਣਾ ਨਹੀਂ ਹੈਗਾ। ਬਾਕੀ ਕਾਲ
ਸਾਰਾ ਹੀ ਨੀਰਾ ਆਪਣਾ ਸਿਰੇ ਆ ਵੀਰੇ, ਆਪਾਂ ਪੂਰਾ, ਕਿਉਂਕਿ ਆਪਾਂ ਖੁਦ ਵੀ ਬੱਕਰੀਆਂ ਰੱਖਦੇ ਆ।
ਸਹੀ।
ਜਿਹੜਾ ਬੰਦਾ ਬੱਕਰੀਆਂ ਨਾਲ ਬੇਈਮਾਨੀ ਕਰਦਾ, ਤੁਹਾਨੂੰ ਪਤਾ ਫਿਰ।
ਸਹੀ ਗੱਲ, ਹੁੰਦੀ ਬਾਹਲੀ ਆ ਬਾਈ ਨੀਰੇ ਦੇ ਵਿੱਚ
ਹੱਦ ਤੋਂ ਜਦ ਸਾਡੇ ਨਾਲ ਹੋਈ ਆ ਫੇਰ ਹੀ ਅਸੀਂ ਹਾਂ, ਫੇਰ ਹੀ ਚੱਕਿਆ ਕੰਮ ਇਹ, ਅਦਰਵਾਈਜ਼ ਸਾਨੂੰ ਤਾਂ ਲੋੜ ਹੀ ਨਹੀਂ।
ਫੇਰ ਇਹ ਠੀਕ ਆ।
ਮੇਰਾ ਤਾਂ ਬੱਕਰੀਆਂ ਦਾ ਕੰਮ ਵੀ ਵਧੀਆ ਚੱਲਦਾ, ਕਿਰਪਾ ਮਾਲਕ ਦੀ, ਠੀਕ ਆ ਨਹੀਂ? ਇਸੇ ਕਰਕੇ ਕੰਮ ਸ਼ੁਰੂ ਕਰਿਆ ਜੀ।
ਲਓ ਜੀ ਬਾਈ ਜੀ, ਜੇ ਤੁਸੀਂ ਕੋਈ ਵੀ ਨੀਰਾ ਮੰਗਵਾਉਣਾ ਚਾਹੁੰਦੇ ਹੋ ਬਾਈ ਤਾਂ ਸਕਰੀਨ ਤੇ ਨੰਬਰ ਹੈਗਾਗਾ, ਤੁਸੀਂ ਬਾਈ ਨਾਲ ਕਾਲ ਕਰਕੇ ਨਾ ਗੱਲ ਕਰ ਲਿਓ ਤੇ ਨੀਰਾ ਕੋਈ ਵੀ ਆਪਦੇ ਘਰੇ ਤੁਸੀਂ ਮੰਗਵਾ ਸਕਦੇ ਹੋ ਕਿਤੇ ਵੀ, ਕਿੰਨਾ ਵੀ। ਗੱਡੀ ਤੁਹਾਡੇ ਘਰੇ ਆਊਗੀ ਸਿੱਧੀ।
ਘਰੇ ਆਊਗੀ ਜੀ ਗੱਡੀ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਕਰ ਲਓ ਕਾਲ, ਸਕਰੀਨ ਤੇ ਨੰਬਰ ਹੈਗਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।